ਤਾਂ ਰਾਜਵੀਰ ਜਵੰਦਾ ਦੀ ਸਿਹਤ ਦੇ ਨਾਲ ਜੁੜੀ ਹੋਈ ਖਬਰ ਇਸ ਵੇਲੇ ਦੀ, CT Scan ਤੇ M R I Rajveer Jawanda ਦੀ ਹੋਈ ਹੈ। ਥੋੜਾ ਸਮਾਂ ਪਹਿਲਾਂ ਉਹਨਾਂ ਦੇ ਮਾਮਾ ਜੀ ਆਏ ਸੀ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਦੱਸਿਆ ਕਿ ਸ਼ਾਮ ਤੱਕ ਜਿਹੜੀ ਰਿਪੋਰਟ ਆ ਉਹ ਮਿਲ ਜਾਣੀ ਆ। ਤਾਂ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਕਿਤੇ ਨਾ ਕਿਤੇ ਸੁਧਾਰ ਨਜ਼ਰ ਆ ਰਿਹਾ। ਤੁਹਾਡੀਆਂ ਅਰਦਾਸਾਂ ਕੰਮ ਕਰ ਰਹੀਆਂ ਨੇ, ਪਰਮਾਤਮਾ ਮਿਹਰ ਕਰ ਰਿਹਾ। ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਜਿਹੜੀਆਂ ਖਬਰਾਂ ਆ ਰਹੀਆਂ ਨੇ ਵੀ ਅੱਗੇ ਨਾਲੋਂ ਫਰਕ ਆ, ਪਰ ਫਿਲਹਾਲ ਦੇ ਲਈ ਰਾਜਵੀਰ ਜਵੰਦਾ ਵੈਂਟੀਲੇਟਰ ਤੇ ਨੇ। ਵੈਂਟੀਲੇਟਰ ਤੇ ਅ, ਜਿਸ ਤਰੀਕੇ ਦੇ ਨਾਲ ਪਹਿਲਾਂ ਸੀ ਉਹਨਾਂ ਦੀ ਹਾਲਤ, ਉਹਦੇ ਨਾਲੋਂ ਕਾਫੀ ਸੁਧਾਰ ਆਇਆ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਜਿੰਨੇ ਵੀ ਸਿੰਗਰ ਨੇ ਉਹ ਵੀ ਆ ਰਹੇ ਨੇ, ਮਿਲ ਰਹੇ ਨੇ। ਜਿਵੇਂ ਦੀਆਂ ਖਬਰਾਂ ਦੇ ਰਹੇ ਨੇ, ਉਸੇ ਤਰ੍ਹਾਂ ਦੀਆਂ ਖਬਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਰਾਜਵੀਰ ਜਵੰਦਾ ਦਾ CT Scan ਤੇ M R I ਹੋਈ ਆ। ਸ਼ਾਮ ਤੱਕ ਰਿਪੋਰਟਾਂ ਨੇ ਜਿਹੜੀਆਂ ਉਹ ਆਉਣੀਆਂ ਨੇ ਉਹਦੀਆਂ। ਫਿਲਹਾਲ ਦੇ ਲਈ ਰਾਜਵੀਰ ਜਵੰਦਾ ਦੀ ਸਿਹਤ ਆ ਜਿਹੜੀ ਉਹ ਸਟੇਬਲ ਦੱਸੀ ਜਾ ਰਹੀ ਆ। ਰਾਜਵੀਰ ਜਵੰਦਾ ਦਾ ਬੀਪੀ ਆ ਜਿਹੜਾ ਉਹ ਸਟੇਬਲ ਦੱਸਿਆ ਜਾ ਰਿਹਾ, ਨਬਜ਼ ਆ ਜਿਹੜੀ ਉਹ ਸਹੀ ਚੱਲ ਰਹੀ ਹੈ।